ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ। ਤੇ ਬਹੁਤ ਹੀ ਵਧੀਆ ਖੁਸ਼ਖਬਰੀ ਵਾਲੀ ਗੱਲ ਹੈ ਸਾਡੇ ਫੋਟੋਗ੍ਰਾਫਰ ਭਰਾ ਵਾਸਤੇ। ਤੇ ਖੁਸ਼ਖਬਰੀ ਵਾਲੀ ਗੱਲ ਇਹ ਹੈ ਕਿ ਬਾਰਾਂ ਤੇਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਵੱਡੀ ਹੀ ਪੰਜਾਬ ਫੋਟੋ ਐਸੋਸੀਏਸ਼ਨ ਵੱਲੋਂ ਉਪਰਾਲਾ ਕਰਕੇ ਐਗਜੀਬਿਸ਼ਨ ਹੈ ਜਿਹੜੀ ਲਗਾਈ ਜਾ ਰਹੀ ਹੈ। ਐਗਜੀਬਿਸ਼ਨ ਦੇ ਉੱਤੇ ਸਾਰਿਆਂ ਨੂੰ ਇਨਵਾਈਟ ਹੋਣ ਵਾਸਤੇ ਪੰਜਾਬ ਦੇ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਪ੍ਰੈਜ਼ੀਡੈਂਟ ਰਘਵੀਰ ਸਿੰਘ, ਸੀਨੀਅਰ ਜੁਗਰਾਜ ਸਿੰਘ ਜੀ ਤੇ ਸੈਕਟਰੀ ਸਾਹਿਬ ਪਰਮਜੀਤ ਸਿੰਘ ਜੀ ਤੇ ਜਨਰਲ ਸੈਕਟਰੀ ਸੰਜੀਵ ਲੇਖੀ ਜੀ ਵੱਲੋਂ ਇਹ ਵਿਸ਼ੇਸ਼ ਫੋਨ ਤੇ ਗੱਲਬਾਤ ਹੋਈ ਉਹਨਾਂ ਨਾਲ, ਕਿਉਂਕਿ ਕਿਹੜੀਆਂ-ਕਿਹੜੀਆਂ ਕੰਪਨੀਆਂ ਆ ਰਹੀਆਂ, ਕੀ ਕੀ ਕੁਝ ਹੋ ਰਿਹਾ, ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ। ਅੱਜ ਉਹ ਇਸ ਜਾਣਕਾਰੀ ਤੁਹਾਡੇ ਸਾਹਮਣੇ ਅਸੀਂ ਰੱਖਣ ਜਾ ਰਹੇ ਹਾਂ। ਤੇ ਪਹਿਲਾਂ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਉਹਨਾਂ ਫੋਟੋਗ੍ਰਾਫਰਾਂ ਭਰਾ ਵਾਸਤੇ ਜਿਹੜੇ ਸੋਚ ਰਹੇ ਸੀ ਵੀ ਅਸੀਂ ਐਗਜੀਬਿਸ਼ਨ ਹੈ ਜਿਹੜੀ ਹੈ ਦਿੱਲੀ ਨਹੀਂ ਜਾ ਸਕਦੇ ਜਾਂ ਬੰਬੇ ਨਹੀਂ ਜਾ ਸਕਦੇ ਜਾਂ ਕਿਤੇ ਹੋਰ ਨਹੀਂ ਜਾ ਸਕਦੇ। ਉਹ ਪੰਜਾਬ ਦੇ ਵਿੱਚ ਲੁਧਿਆਣੇ ਵਿੱਚ ਸੋਨਾ ਗ੍ਰੈਂਡ ਦੇ ਵਿੱਚ ਪਹੁੰਚ ਕੇ ਆਪਣੇ ਤੁਹਾਡੇ ਬਹੁਤ ਹੀ ਨੇੜੇ ਜਿਹੜੀ ਐਗਜੀਬਿਸ਼ਨ ਹੈ, ਬਹੁਤ ਵੱਡੀ ਐਗਜੀਬਿਸ਼ਨ ਲੱਗ ਰਹੀ ਹੈ, ਜਿਹਦੇ ਵਿੱਚ ਇੱਕ ਸੌ ਅੱਠ ਸਟਾਲ ਜਿਹੜੇ ਲੱਗੇ ਜਾਣੇ ਆ। ਸੱਤਰ ਤੋਂ ਅੱਸੀ ਕੰਪਨੀਆਂ ਜਿਹੜੀਆਂ ਇਹਦੇ ਵਿੱਚ ਪਹੁੰਚ ਰਹੀਆਂ ਨੇ, ਹਿੱਸਾ ਲੈ ਰਹੀਆਂ ਨੇ। ਉਹਦੇ ਵਿੱਚ ਤੁਹਾਡੇ ਵਾਸਤੇ ਬਹੁਤ ਬਿਹਤਰੀਨ ਚੀਜ਼ਾਂ ਜਿਹੜੀਆਂ ਲੈ ਕੇ ਫੋਟੋਗ੍ਰਾਫਰੀ ਦੇ ਸੰਬੰਧ ਦੇ ਵਿੱਚ ਲੈ ਕੇ ਤੁਹਾਡੇ ਕੋਲ ਪਹੁੰਚ ਰਹੀਆਂ ਨੇ। ਤੇ ਇਹਦੇ ਵਿੱਚ ਅੱਜ ਜਿਹੜੀ ਜਾਣਕਾਰੀ ਸਾਨੂੰ ਦਿੱਤੀ ਹੈ, ਤੇ ਇਹਦੇ ਵਿੱਚ ਆਲ ਇੰਡੀਆ ਪ੍ਰਧਾਨ ਦੇ ਜਿਹੜੇ ਗੁਰਨਾਮ ਸਿੰਘ ਜੀ ਸ਼ੇਖਪੁਰਾ ਜੀ, ਤੇ ਉਹ ਵੀ ਪਹੁੰਚ ਰਹੇ ਨੇ, ਤੇ ਸਾਡੇ ਰੋਪੜ ਜ਼ਿਲ੍ਹੇ ਦੇ ਪ੍ਰਧਾਨ ਜਨਰਲ ਸੈਕਟਰੀ ਅ, ਅੰਗਰੇਜ਼ ਸਿੰਘ ਜੀ, ਤੇ ਉਹਦੇ ਵਿੱਚ ਮੀਤ ਪ੍ਰਧਾਨ ਸੰਜੀਵ ਕੁਮਾਰ ਜੀ ਤੇ ਗੁਰੀ ਜੀ ਜਿਹੜੇ ਸਾਡੇ ਰੋਪੜ ਜ਼ਿਲ੍ਹੇ ਤੋਂ ਹੈ। ਤੇ ਅਲੱਗ-ਅਲੱਗ ਦੇਸ਼ਾਂ ਤੋਂ, ਮਤਲਬ ਅਜ- ਸਟੇਟਾਂ ਤੋਂ, ਦਸ ਸਟੇਟਾਂ ਤੋਂ ਆਲ ਇੰਡੀਆ ਦੀ ਜਿਹੜੀ ਟੀਮਾਂ ਹੈ ਫੋਟੋਗ੍ਰਾਫਰੀ ਐਸੋਸੀਏਸ਼ਨ ਵਾਸਤੇ ਜਿਹੜੀ ਕੰਮ ਕਰਦੀਆਂ ਨੇ, ਤੇ ਉਹ ਵੀ ਉੱਥੇ ਪਹੁੰਚ ਰਹੀਆਂ ਨੇ। ਤੇ ਵੱਧ ਤੋਂ ਵੱਧ ਤੁਸੀਂ ਉੱਥੇ ਪਹੁੰਚੋ। ਤੇ ਉਸ ਤੋਂ ਇਲਾਵਾ ਉਹਦੇ ਵਿੱਚ ਅ, ਤੁਹਾਨੂੰ ਜਿਵੇਂ ਕਿ ਇੱਕ ਸੌ ਅੱਠ ਸਟਾਲ ਜਿਹੜੇ ਲਗਾਏ ਜਾ ਰਹੇ ਨੇ, ਉਹਦੇ ਵਿੱਚ ਤੁਹਾਨੂੰ ਵੱਖ-ਵੱਖ ਚੀਜ਼ਾਂ ਫੋਟੋਗ੍ਰਾਫੀ ਦੇ ਸੰਬੰਧ ਦੇ ਵਿੱਚ ਦੇਖਣ ਨੂੰ ਮਿਲਣਗੀਆਂ, ਬਿਹਤਰੀਨ ਚੀਜ਼ਾਂ ਜਿਹੜੀਆਂ ਔਰ ਲੇਟੈਸਟ ਜਿਹੜੇ ਕੈਮਰੇ ਆ ਰਹੇ ਨੇ। ਤੇ ਇੱਕ ਹੋਰ ਖੁੱਡੀ ਸਭ ਤੋਂ ਬੜੀ ਖੁਸ਼ਖਬਰੀ ਹੈ, ਸੋਨੀ ਵੱਲੋਂ, ਨਿਕੋਨ ਵੱਲੋਂ, ਫੂਜੀ ਤੇ ਕੈਨਨ ਵੱਲੋਂ ਜਿਹੜੇ ਤੁਹਾਡੇ ਕੈਮਰੇ ਦੀ ਸਰਵਿਸ ਹੈ ਔਰ ਲੈਂਸ ਕਲੀਨਿੰਗ ਹੈ, ਔਰ ਸੋਨੀ ਵੱਲੋਂ ਅਪਗ੍ਰੇਡ ਕੈਮਰੇ ਜਿਹੜੇ ਕਰਨੇ ਜਾ ਰਹੇ ਆ, ਤੇ ਹੋਰ ਕੰਪਨੀਆਂ ਜਿਹੜੀਆਂ ਇਹ ਆ ਰਹੀਆਂ ਨੇ, ਚਾਰ ਕੰਪਨੀਆਂ ਤੁਹਾਨੂੰ ਜਿਵੇਂ ਕਿ ਦੱਸਿਆ, ਸੋਨੀ, ਨਿਕੋਨ, ਫੂਜੀ ਤੇ ਕੈਨਨ, ਇਹ ਸਾਰੀਆਂ ਤੁਹਾਡੀਆਂ ਕੈਮਰੇ ਦੀ ਜਿਹੜੀਆਂ ਸਰਵਿਸ ਵਗੈਰਾ ਸਾਰੀ ਫ੍ਰੀ ਕਰਨੀ ਹੈ। ਤੁਸੀਂ ਆਪਣਾ ਜਿਹੜਾ ਕੋਈ ਵੀ ਚੀਜ਼ ਅਪਡੇਟ ਕਰਾਉਣੀ ਹੈ, ਕਲੀਨਿੰਗ ਕਰਾਉਣੀ ਹੈ, ਬਿਲਕੁਲ ਫ੍ਰੀ ਹੈ ਜਿਹੜੀ ਹੈ।
ਇਹ 'ਚ ਐਜੂ ਜਿਹੜੀ ਐਗਜੀਬਿਸ਼ਨ ਹੈ ਜਿਹੜੀ ਹੈ ਬਾਰਾਂ ਤੇ ਤੇਰਾਂ ਤਰੀਕ ਨੂੰ ਲੱਗਣ ਜਾ ਰਹੀ ਹੈ, ਉਹਦੇ ਵਿੱਚ ਤੁਸੀਂ ਆਪਣੇ ਜਿਹੜੇ ਕੈਮਰੇ ਲੈ ਕੇ ਆ ਕੇ ਉਹਨਾਂ ਨੂੰ ਫ੍ਰੀ ਆਫ ਕਾਸਟ ਆਪਾਂ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਉਹ ਚੀਜ਼ ਆਪਾਂ ਅਪਡੇਟ ਕਰਾ ਲਈਏ, ਤਾਂ ਕਿ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਤਾਂ ਕਿ ਆਪਾਂ ਜੇ ਬਾਅਦ ਵਿੱਚ ਜੇ ਪੈਸੇ ਲਾਉਂਦੇ ਹਾਂ ਸਰਵਿਸ ਵਾਸਤੇ ਤਾਂ ਹੁਣ ਫ੍ਰੀ ਹੋ ਰਹੀ ਹੈ, ਤੁਸੀਂ ਸਾਰੇ ਕਰਵਾ ਸਕਦੇ ਆ। ਤੇ ਉਸ ਤੋਂ ਇਲਾਵਾ ਇਹਦੇ ਵਿੱਚ ਜਿਹੜੀਆਂ ਪੀ ਪੀ ਏ ਜਿਹੜੀ ਇੱਕ ਬਣੀ ਹੋਈ ਹੈ, ਸੰਸਥਾ ਬਣੀ ਹੈ, ਉਹਦੇ ਵਿੱਚ ਤੁਸੀਂ ਜੇ ਜੁਆਇੰਟ ਹੋਣਾ ਚਾਹੁੰਦੇ, ਉਹਦੇ ਨਾਲ ਤੁਸੀਂ ਅਟੈਚ ਹੋਣਾ ਚਾਹੁੰਦੇ ਆ, ਉਹ ਵੀ ਜਿਹੜੀ ਹੈ ਜਾਣਕਾਰੀ ਉਹਨਾਂ ਨੇ ਦਿੱਤੀ ਵੀ ਦੋ ਸਾਲ ਦੀ ਜਿਹੜੀ ਫੀਸ ਹੈ ਅੱਠ ਸੌ ਰੁਪਈਆ ਜਿਹੜੀ ਪਹਿਲੀ ਵਾਰ ਤੁਹਾਡੇ ਤੋਂ ਲਿ- ਲਿੱਤੀ ਜਾ ਰਹੀ ਹੈ, ਉਹ ਬਣਾਈ ਜਾ ਰਹੀ ਹੈ। ਉਹਦੇ ਵਿੱਚ ਤੁਹਾਨੂੰ ਫੋਟੋਗ੍ਰਾਫਰ ਨੂੰ ਕੋਈ ਵੀ ਜੇ ਮੁਸ਼ਕਲ ਆਉਂਦੀ ਹੈ ਤਾਂ ਤੁਹਾਡਾ I card ਵੀ ਬਣਨਾ ਹੈ, ਤੇ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਇਸ ਕੰਪਨੀ ਨਾਲ ਤੁਸੀਂ ਰਾਬਤਾ ਕਰ ਸਕਦੇ ਹੋ। ਤੇ ਜਿਹੜੇ ਅਗਲੇ ਦੋ ਸਾਲ ਹੈ, ਰੀਨਿਊ ਜੇ ਤੁਸੀਂ ਕਾਰਡ ਕਰਾਉਂਦੇ ਤਾਂ ਛੇ ਸੌ ਰੁਪਇਆ ਹੀ ਲੱਗੇਗਾ। ਤੇ ਉਹਦੇ ਵਿੱਚ ਕੀ ਤੁਹਾਨੂੰ ਲੈ ਕੇ ਆਉਣਾ ਪਊਗਾ? ਇਹ ਆਧਾਰ ਕਾਰਡ ਦੀ ਜਿਹੜੀ ਇੱਕ ਫੋਟੋਕਾਪੀ ਤੇ ਪੈਨ ਕਾਰਡ ਦੀ ਫੋਟੋਕਾਪੀ, ਦੁਕਾਨ ਦੀ ਦੋ ਬਾਈ ਦੋ ਦੀ ਫੋਟੋ ਫੋਟੋ ਲੱਗਣੀ ਹੈ ਤੁਹਾਡੀ, ਇੱਕ ਮਾਲਕ ਦੀ ਦੋ ਬਾਈ ਦੋ ਦੀ ਫੋਟੋ ਜਿਹੜੀ ਲੱਗ ਕੇ ਉਹ ਤੁਸੀਂ ਕਾਰਡ ਬਣਾ ਸਕਦੇ ਆ। ਪਰ ਉੱਥੇ ਤੁਹਾਡੇ ਕਾਰਡ ਨਹੀਂ ਬਣਨੇ, ਤੁਸੀਂ ਉੱਥੇ ਅ, ਆਪਣਾ ਅ, ਸੁਝਾਅ ਜਿਹੜਾ ਰਜਿਸਟਰ ਲਿਖਿਆ ਹੋਊਗਾ, ਉੱਥੇ ਤੁਸੀਂ ਆਪਣਾ ਸਾਈਨ ਔਰ ਮੋਬਾਈਲ ਨੰਬਰ ਔਰ ਪੂਰੀ ਉੱਥੇ ਡਿਟੇਲ ਦੇ ਸਕਦੇ ਆ। ਉਸ ਤੋਂ ਬਾਅਦ ਤੁਹਾਨੂੰ ਸਾਰੇ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਜਿਹੜੇ ਪ੍ਰਧਾਨ ਸੈਕਟਰੀ ਹੈ, ਜੋ ਵੀ ਜਨਰਲ ਸੈਕਟਰੀ ਹੈ, ਉਹਨਾਂ ਦੇ ਅੰਦਰ ਜਿਹੜੇ ਆਉਂਦੇ ਆ, ਉਹ ਤੁਹਾਡੇ ਨਾਲ ਰਾਬਤਾ ਕਰਨਗੇ ਤੇ ਤੁਹਾਡਾ ਜਿਹੜਾ ਕਾਰਡ ਹੈ ਉਹ ਬਣਾਉਣਗੇ। ਤੇ ਇਹਦੇ ਵਿੱਚ ਬਹੁਤ ਵਧੀਆ ਉਪਰਾਲਾ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ। ਜਿਵੇਂ ਜਿਵੇਂ ਕਿ ਅੱਜ ਕੱਲ੍ਹ ਵਾਰਦਾਤਾਂ ਹੁੰਦੀਆਂ ਏ, ਕਿਸੇ ਦਾ ਕੋਈ ਕੈਮਰਾ ਖੋਹ ਲਿਆ ਗਿਆ ਤੇ ਕੋਈ ਵੀ ਵਾਰਦਾਤ ਫੋਟੋਗ੍ਰਾਫਰ ਦੇ ਨਾਲ ਹੁੰਦੀ ਹੈ, ਤਾਂ ਇਹ ਜਿਹੜੀ ਐਸੋਸੀਏਸ਼ਨ ਦੇ ਨਾਲ ਆਪਾਂ ਜੁੜਨ ਦੇ ਨਾਲ ਬਹੁਤ ਆਪਾਂ ਨੂੰ ਅ, ਵਧੀਆ ਉਪਰਾਲਾ ਕਰਕੇ ਇਹ ਫਰਕ ਪੈਂਦਾ ਹੈ ਵੀ ਆਪਾਂ ਉੱਥੇ ਜਾ ਕੇ ਸਾਡਾ ਉਹ ਜਿਹੜਾ ਹੱਲ ਹੋ ਸਕਦਾ। ਤੇ ਉਦੋਂ ਬਾਅਦ ਜੇ ਅ, ਪਿੱਛੇ ਜੇ ਤੁਸੀਂ ਸੁਣਿਆ ਹੋਣਾ, ਇੱਕ ਰਾਜਸਥਾਨ ਦੇ ਵਿੱਚ ਟੀਮ ਗਈ ਸੀ ਪੰਜਾਬ ਦੇ ਫੋਟੋਗ੍ਰਾਫਰਾਂ ਦੀ, ਉਹਨਾਂ ਦੇ ਜਿਹੜੇ ਕੈਮਰੇ ਖੋਹ ਲਿੱਤੇ ਗਏ ਸੀ, ਉਹ ਵੀ ਇਹਨਾਂ ਦੁਆਰੇ ਹੀ ਜਿਹੜੇ ਆ ਰਿਮੂਵ, ਉਹਨਾਂ ਨੂੰ ਜਿਹੜਾ ਰਿਕਵਰੀ ਕਰਕੇ ਉਹ ਜਿਹੜੇ ਫੋਟੋਗ੍ਰਾਫਰਾਂ ਨੂੰ ਜਿਹੜੇ ਕੈਮਰੇ ਦਵਾਏ ਗਏ ਸੀ। ਤੇ ਸਾਰਿਆਂ ਨੂੰ ਅਪੀਲ ਹੈ ਪੰਜਾਬ ਐਸੋਸੀਏਸ਼ਨ ਵੱਲੋਂ ਤੇ ਆਲ ਇੰਡੀਆ ਐਸੋਸੀਏਸ਼ਨ ਵੱਲੋਂ, ਤੁਸੀਂ ਇਹਨਾਂ ਨਾਲ ਜੁਆਇੰਟ ਹੋ ਕੇ ਆਪਣੇ ਹਿੱਸਾਦਾਰੀ ਬਣ ਸਕਦੇ। ਤੇ ਉਹਦੇ 'ਚ ਇੱਕ ਉਹਨਾਂ ਨੇ ਹੋਰ ਜਾਣਕਾਰੀ ਸ਼ੇਅਰ ਕੀਤੀ ਹੈ ਕਿ ਇੱਕ ਫੋਟੋਗ੍ਰਾਫਰ ਦਾ ਜਿਹੜਾ ਅ, ਦੁਕਾਨਦਾਰ ਹੈ, ਉਹ ਆਪਣੇ ਜਿਹੜੇ ਜਿਵੇਂ ਕਿ ਕੈਮਰਾਮੈਨ ਹੈ ਜਾਂ ਹੋਰ ਐਡੀਟਰ ਵਗੈਰਾ, ਉਹਨਾਂ ਦੇ ਜੇ ਵੀ ਤੁਸੀਂ ਕਾਰਡ ਬਣਾਉਣਾ ਚਾਹੁੰਦੇ ਆ, ਉਹ ਵੀ ਇੱਕੋ ਦੁਕਾਨ ਦੇ ਨਾਮ ਦੇ ਉੱਤੇ ਬਣ ਸਕਦੇ ਆ ਤੇ ਉਹਨਾਂ ਨੂੰ ਜਿਹੜਾ ਪ੍ਰੋਸੈਸ ਉਹ ਸੇਮ ਰਹੇਗਾ ਤੇ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਲਿੱਤੀ ਜਾਊਗੀ, ਪਰ ਉਹਨਾਂ ਨੂੰ ਕੋਈ ਅਹੁਦਾ ਨਹੀਂ ਮਿਲ ਸਕਦਾ। ਤੇ ਜਿਹੜੇ ਸਪੋਜ਼ਰ ਹੈ, ਜਿਹੜੇ ਉਹ ਸੋਚ ਰਹੇ ਵੀ ਮੈਂ ਵੀ ਸੇਫ ਹੋ ਜਾਂ, ਵੀ ਇਹਦੇ ਵਿੱਚ ਆਪਾਂ ਅ, ਵਿੱਚ ਆਪਾਂ ਨੂੰ ਅ, ਕੋਈ ਨਾ ਕੋਈ ਬੈਨੀਫਿਟ ਹੈ, ਬਹੁਤ ਬੈਨੀਫਿਟ ਹੈ, ਤੁਸੀਂ ਇਹਨਾਂ ਦੇ ਨਾਲ ਜੁੜ ਕੇ ਅ, ਰਾਬਤਾ ਕਰ ਸਕਦੇ ਹੋ। ਔਰ ਇੱਕ ਹੋਰ ਉਹਨਾਂ ਨੇ ਇੱਥੇ ਰੱਖਿਆ ਗਿਆ ਬਾਰਾਂ ਤੇ ਤੇਰਾਂ ਤਰੀਕ ਨੂੰ, ਉਹਨਾਂ ਨੇ ਗੱਲ ਸਾਂਝੀ ਕਰੀ ਹੈ ਸਾਡੇ ਨਾਲ ਕਿ ਜਿਹੜੀ ਫੋਟੋਗ੍ਰਾਫ ਨੂੰ ਆਉਣ ਵਾਲੀ ਸਮੱਸਿਆ ਹੈ, ਜਿਵੇਂ ਟੀਮ ਵਰਕ ਹੈ, ਕੋਈ ਜੇ ਆਪਣੇ ਨਾਲ ਅ, ਲੜਾਈ ਝਗੜਾ ਹੁੰਦਾ, ਜੇ ਆਪਾਂ ਸ਼ੂਟ ਕਰਨ ਜਾਂਦੇ ਆ, ਕੋਈ ਵੀ ਬੰਦਾ ਦੂਜਾ ਸਾਡੇ ਨਾਲ ਕੋਈ ਮਿਸਬਿਹੇਵ ਕਰਦਾ ਹੈ ਜਾਂ ਕਿਵੇਂ ਦੀ ਵੀ ਕੋਈ ਗਲਤ ਗਤੀਵਿਧੀ ਤੁਹਾਡੇ ਨਾਲ ਕਰਦਾ, ਤਾਂ ਤੁਸੀਂ ਉੱਥੇ ਉਹਨਾਂ ਦੀ ਜਿਹੜੀਆਂ ਬਾਰਾਂ ਤੇ ਤੇਰਾਂ ਤਰੀਕ ਨੂੰ ਦੋਨਾਂ ਦਿਨ ਉੱਥੇ ਗੱਲਬਾਤ, ਤੁਹਾਡੀ ਵਿਸ਼ੇਸ਼ ਗੱਲਬਾਤ ਹੋਏਗੀ। ਉਹਦੇ ਵਿੱਚ ਤੁਸੀਂ ਆਪਣੀ ਗੱਲਬਾਤ ਰੱਖ ਸਕਦੇ ਹੋ ਵੀ ਇਹ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਜਿਹੜੇ ਜ਼ਿਲ੍ਹੇ ਪ੍ਰਧਾਨ ਹੈ ਤੁਹਾਡੇ, ਉਹ ਉਸ ਜਿਹੜੀ ਹੱਲ ਕਰਨ ਦੇ ਵਿੱਚ ਸਹਿਯੋਗ ਦੇਣਗੇ। ਤੇ ਜਿਹੜੀ ਵੀ ਤੁਹਾਨੂੰ ਮੁਸ਼ਕਲ ਆਉਂਦੀ ਹੈ ਤਾਂ ਤੁਸੀਂ ਇਹਦੇ ਵਿੱਚ ਆਪਣਾ ਹਿੱਸਾ ਪਾ ਕੇ ਤੁਸੀਂ ਉੱਥੇ ਦੱਸ ਸਕਦੇ ਹੋ ਵੀ ਸਾਨੂੰ ਇਹ ਮੁਸ਼ਕਲ ਆਉਂਦੀ ਹੈ, ਤਾਂ ਉਹਨਾਂ ਨਾਲ ਗੱਲ ਤੁਸੀਂ ਸਾਂਝੀ ਕਰ ਸਕਦੇ ਹੋ। ਤੇ ਸਭ ਤੋਂ ਬੜੀ ਗੱਲ ਹੈ, ਜਿਹੜੇ ਦੂਰ ਦੁਰਾਡੇ ਤੋਂ ਜਿਹੜੇ ਮੇਰੇ ਵੀਰ ਆਉਂਦੇ ਆ, ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਉੱਥੇ ਜਾਵਾਂਗੇ ਤੇ ਸਾਨੂੰ ਖਾਣ ਪੀਣ ਵਾਸਤੇ ਪੈਸੇ ਵੀ ਚਾਹੀਦੇ ਆ। ਉਹਨਾਂ ਨੇ ਵੀ ਸਾਡੇ ਨਾਲ ਗੱਲ ਸਾਂਝੀ ਕੀਤੀ ਹੈ ਵੀ ਜਿਹੜੇ ਅਸੀਂ ਤਕਰੀਬਨ ਪਹਿਲੇ ਦਿਨ ਦਸ ਹਜ਼ਾਰ ਬੰਦੇ ਦਾ ਜਿਹੜਾ ਖਾਣਾ ਉਹ ਫ੍ਰੀ ਆਫ ਕਾਸਟ ਦੇ ਰਹੇ ਨੇ, ਤੇ ਚਾਹ ਪਾਣੀ ਵਾਸਤੇ ਵੀ ਜਿਹੜੀ ਸਾਰੀ ਚੀਜ਼ ਉਪਲਬਧ ਹੋਏਗੀ, ਤੁਹਾਨੂੰ ਕੋਈ ਵੀ ਪੈਸਾ ਨਹੀਂ ਦੇਣਾ ਪਊਗਾ। ਤੁਸੀਂ ਚਾਹ ਪਾਣੀ ਔਰ ਜਿਹੜਾ ਉਹਨਾਂ ਨੇ ਜਿਹੜਾ ਤੁਹਾਡੇ ਵਾਸਤੇ ਜਿਹੜਾ ਖਾਣਾ ਬਣਾਇਆ ਉਹ ਸਾਰਾ ਤੁਹਾਡੇ ਵਾਸਤੇ ਫ੍ਰੀ ਦਿੱਤਾ ਗਿਆ। ਪਰ ਤੁਸੀਂ ਵੱਧ ਤੋਂ ਵੱਧ ਜਿੰਨੇ ਤੁਹਾਡੇ ਫੋਟੋਗ੍ਰਾਫਰ ਹੈ, ਜਿੰਨੇ ਤੁਹਾਡੇ ਕੈਮਰਾਮੈਨ ਹੈ, ਜਿੰਨੇ ਫੋਟੋ ਤੁਹਾਡੇ ਐਡੀਟਰ ਹੈ, ਤੁਸੀਂ ਉਹਨਾਂ ਨੂੰ ਉੱਥੇ ਲੈ ਕੇ ਪਹੁੰਚੋ, ਤਾਂ ਕਿ ਜਿਹੜੀ ਇਹ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਐਡਾ ਵੱਡਾ ਉਪਰਾਲਾ ਕਰਕੇ ਜਿੱਥੇ ਆਪਾਂ ਨੂੰ ਦਿੱਲੀ ਬੰਬੇ ਜਾਣਾ ਪੈਂਦਾ ਸੀ, ਉੱਥੇ ਹੀ ਸਾਡੇ ਪੰਜਾਬ ਦੇ ਵਿੱਚ ਪਿਛਲੀ ਵਾਰ ਗੁਰਾਇਆਂ ਦੇ ਵਿੱਚ ਲੱਗਿਆ ਸੀ, ਬਹੁਤ ਵਧੀਆ ਰਿਸਪਾਂਸ ਦਿੱਤਾ। ਤੇ ਹੁਣ ਵੀ ਵੱਡੇ ਪੱਧਰ ਤੇ ਇਹ ਜਿਹੜੀ ਹੈ ਸੋਨਾ ਗ੍ਰੈਂਡ ਲੁਧਿਆਣੇ ਵਿੱਚ, ਤੁਸੀਂ ਨੋਟ ਕਰ ਲਓ, ਸੋਨਾ ਗ੍ਰੈਂਡ ਦੇ ਵਿੱਚ ਤੁਸੀਂ ਪਹੁੰਚ ਕੇ ਬਿਲਕੁਲ ਕੋਈ ਐਂਟਰੀ ਫੀਸ ਨਹੀਂ ਹੈਗੀ, ਸਾਰੀ ਐਂਟਰੀ ਫੀਸ ਤੁਸੀਂ ਫ੍ਰੀ ਹੈ। ਔਰ ਬਹੁਤ ਵਧੀਆ ਉਪਰਾਲਾ ਕਰਕੇ ਇੱਕ ਸੌ ਅੱਠ ਸਟਾਲ ਲੱਗੇ ਜਾ ਰਹੇ ਨੇ, ਤੁਹਾਡੇ ਵਾਸਤੇ ਸਮਾਨ ਵੀ ਆਏਗਾ, ਨਵੀਂ ਨਵੀਂ ਟੈਕਨੋਲੋਜੀ ਵੀ ਦੇਖਣ ਨੂੰ ਮਿਲਣਗੀ, ਕੈਮਰੇ ਵੀ ਆ ਰਹੇ ਹੈ, ਨਵੀਂ ਨਵੀਂ ਜਿਹੜੇ ਅਪਗ੍ਰੇਡ ਕੈਮਰੇ ਆਏ ਆ, ਉਹ ਸਾਰੀਆਂ ਕੰਪਨੀਆਂ ਉੱਥੇ ਪਹੁੰਚ ਰਹੀਆਂ ਨੇ ਤੇ ਬਹੁਤ ਵਧੀਆ ਜਿਹੜੀ ਐਗਜੀਬਿਸ਼ਨ ਹੋਣ ਵਾਲੀ ਹੈ। ਤੇ ਤੁਸੀਂ ਅਸੀਂ ਅਪੀਲ ਕਰਦੇ ਹਾਂ ਸਾਰੇ ਮਿਲ ਜੁਲ ਕੇ ਇਸ ਐਗਜੀਬਿਸ਼ਨ ਦੇ ਉੱਤੇ ਪਹੁੰਚੀਏ। ਬਾਰਾਂ ਤੇਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਸੋਨਾ ਗ੍ਰੈਂਡ ਲੁਧਿਆਣੇ ਵਿੱਚ ਪਹੁੰਚ ਕੇ ਤੁਸੀਂ ਇਸ ਐਗਜੀਬਿਸ਼ਨ ਦੇ ਉੱਤੇ ਪਹੁੰਚ ਕੇ ਆਪਣਾ ਜਿਹੜੀਆਂ ਅਪਗ੍ਰੇਡ ਆਪ ਨੂੰ ਵੀ ਕਰੋ, ਤੇ ਜਿਹੜੇ ਫੋਟੋਗ੍ਰਾਫਰ ਭਰਾ ਹੈ ਸਾਰੇ, ਉਹ ਦਿਨ ਦੁੱਗਣੀ ਰਾਤ ਚੌਗਣੀ ਬਖਸ਼ਣ। ਮੇਰੇ ਵੀ G STAR TV ਵੱਲੋਂ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਵੀ ਜਿਹੜੇ ਤੁਸੀਂ ਤਾਂ ਆ ਆ ਰਹੇ ਨੇ ਤੇ ਜਿਹੜੇ ਹੋਰ ਤੁਹਾਡੇ ਸਹਿਯੋਗੀ ਹੈ ਜਿਹੜੇ ਉੱਥੇ ਨਹੀਂ ਪਹੁੰਚ ਸਕਦੇ, ਤੇ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚੇ ਤਾਂ ਕਿ ਉੱਥੇ ਪਹੁੰਚ ਕੇ ਉਹ ਜਦ ਵੱਧ ਤੋਂ ਵੱਧ ਫਾਇਦਾ ਲੈ ਸਕਣ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਨੇ ਕਿਰਪਾਲ ਸਿੰਘ ਲੋਹਗੜ੍ਹ।